ਧੰਨ ਧੰਨ ਸੰਤ ਸਤਨਾਮ ਮਹਾਰਾਜ ਜੀ ਦੀ ਅਠੱਤਰਵੀਂ ਬਰਸੀ ਨੂੰ ਸਮਰਪਿਤ ਸੰਤ ਆਤਮਾ ਦਾਸ ਜੀ, ਸੰਚਾਲਕ ਡੇਰਾ ਸੰਤ ਟਹਿਲ ਦਾਸ ਅਪਰਾ ਜੀ ਦੀ ਅਗਵਾਈ ਹੇਠ ਪ੍ਰਬੰਧਕ ਕਮੇਟੀ ਅਤੇ ਸਮੂਹ ਸੰਗਤ ਵੱਲੋਂ ਗੁਰਾਇਆ ਬਲੱਡ ਸੇਵਾ ਦੇ ਸਹਿਯੋਗ ਨਾਲ ਚੌਥਾ ਖੂਨਦਾਨ ਕੈਂਪ ਡੇਰਾ ਸੰਤ ਟਹਿਲ ਦਾਸ ਅਪਰਾ ਵਿਖੇ ਲਗਵਾਇਆ ਗਿਆ। ਇਸ ਮੌਕੇ ਸਭ ਤੋਂ ਪਹਿਲਾਂ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਗਈ। ਉਪਰੰਤ ਸਤਾਈ ਖੂਨਦਾਨੀਆਂ ਨੇ ਸਵੈ ਇੱਛੁਕ ਖੂਨਦਾਨ ਕੀਤਾ। ਇਸ ਮੌਕੇ ਸੰਤ ਆਤਮਾ ਦਾਸ ਵੱਲੋਂ ਖੂਨਦਾਨੀਆਂ ਨੂੰ ਪ੍ਰੇਰਿਤ ਕਰਨ ਅਤੇ ਉਤਸ਼ਾਹਿਤ ਕਰਨ ਲਈ ਲਿਖਿਆ ਗੀਤ ਉਸਤਾਦ ਸੁੱਚਾ ਸਬਰੀ ਵੱਲੋਂ ਸੰਗਤ ਨੂੰ ਗਾ ਕੇ ਸੁਣਾਇਆ ਗਿਆ। ਸੰਤ ਆਤਮਾ ਦਾਸ ਨੇ ਖੂਨਦਾਨੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਖੂਨਦਾਨੀਆਂ ਨੂੰ ਫਲ, ਫਰੂਟ ਅਤੇ ਦੁੱਧ, ਰਿਫਰੈਸ਼ਮੈਂਟ ਵੀ ਦਿੱਤਾ ਗਿਆ। ਇਸ ਮੌਕੇ ਸਮੂਹ ਸੇਵਾਦਾਰਾਂ ਅਤੇ ਮਹਿਲਾਵਾਂ ਨੇ ਸੰਤਾਂ, ਮਹਾਂਪੁਰਸ਼ਾਂ, ਡਾਕਟਰਾਂ ਦੀ ਟੀਮ ਅਤੇ ਆਈਆਂ ਹੋਈਆਂ ਸੰਗਤਾਂ ਲਈ ਲੰਗਰ ਦੀ ਸੇਵਾ ਵੀ ਨਿਭਾਈ। ਕੈਂਪ ਦੌਰਾਨ ਦੀਪਾ ਪੱਤਰਕਾਰ ਅਤੇ ਬਲਰਾਜ ਠੇਕੇਦਾਰ ਨੇ ਵੀ ਸਵੈ ਇੱਛੁਕ ਖੂਨਦਾਨ ਕਰਕੇ ਨੌਜਵਾਨ ਪੀੜ੍ਹੀ ਨੂੰ ਮਾਨਵਤਾ ਦਾ ਭਲਾ ਕਰਨ ਲਈ ਪ੍ਰੇਰਿਤ ਕੀਤਾ। ਇਸ ਮੌਕੇ ਗੁਰਾਇਆ ਬਲੱਡ ਸੇਵਾ ਸੰਸਥਾ ਦੇ ਕਨਵੀਨਰ ਹੈਪੀ ਮਾਹੀ ਨੇ ਪ੍ਰਬੰਧਕ ਅਤੇ ਖੂਨਦਾਨੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਡੇਰਾ ਸੰਤ ਟਹਿਲ ਦਾਸ ਵਿਖੇ ਧੰਨ ਧੰਨ ਬਾਬਾ ਸਤਨਾਮ ਦੇ ਅਠੱਤਰਵੀਂ ਬਰਸੀ ਦੇ ਸਮੂਹ ਸੰਗਤਾਂ ਦੇ ਪ੍ਰੇਮ ਸਹਿਯੋਗ ਸਦਕਾ ਚੌਥਾ ਬਲੱਡ ਕੈਂਪ ਲਾਇਆ ਜਾ ਰਿਹਾ ਹੈ, ਜਿਹੜਾ ਕਿ ਇਹ ਮਹਾਨ ਕਾਰਜ ਆਪ ਸਮੂਹ ਸੰਗਤਾਂ ਦੀ ਪ੍ਰੇਮ ਸਹਿਯੋਗ ਸਦਕਾ ਹੋ ਰਿਹਾ ਹੈ। ਅਸੀਂ ਸਾਰੇ ਖੂਨਦਾਨੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਮਹਾਨ ਕਾਰਜ ਕੋਈ ਆਮ ਵਿਅਕਤੀ ਨਹੀਂ ਕਰ ਸਕਦਾ। ਕਾਰਨ ਕੀ ਹੈ, ਕੋਈ ਵੀ ਜ਼ਿੰਦਗੀ ਦੇ ਵਿੱਚ ਕਿਸੇ ਦੀ ਖੂਨ ਦੀ ਘਾਟ ਨੂੰ ਪੂਰੀ ਕਰਨ ਲਈ ਮਨੁੱਖ ਹੀ ਮਨੁੱਖ ਦਾ ਇਹ ਜਰੀਆ ਹੈ। ਕੋਈ ਵੀ ਸਾਧਨ ਨਹੀਂ ਕਿ ਜਿਹਦੇ ਨਾਲ ਸਮਾਜ ਵਿੱਚ, ਸੰਸਾਰ ਵਿੱਚ ਖੂਨ ਬਣਦਾ ਹੋਵੇ। ਸਿਰਫ ਮਨੁੱਖ ਦੁਆਰਾ ਹੀ ਇਹ ਤਿਆਰ, ਜੋ ਪ੍ਰਭੂ ਨੇ ਇਹ ਸਿਸਟਮ ਤਿਆਰ ਕੀਤਾ ਹੈ ਉਹਦੇ ਮੁਤਾਬਕ। ਸੋ ਅਸੀਂ ਇਸ ਮਹਾਨ ਜਿਹੜਾ ਕਾਰਜ ਆ ਖੂਨਦਾਨ ਕੈਂਪ, ਸਾਰੇ ਸਹਿਯੋਗੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਛੱਬੀ ਤਰੀਕ ਨੂੰ ਅਖੰਡ ਜਾਪ ਦੇ ਭੋਗ ਪੈਣੇ ਹਨ। ਆਪ ਸਮੂਹ ਸੰਗਤਾਂ ਨੇ ਉਹ ਤੇ ਦਰਸ਼ਨ ਦੀ ਕਿਰਪਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿੱਚ ਦੁਨੀਆ ਸੇਵ ਕਮਾਈਏ, ਵਿੱਚ ਦਰਗਹਿ ਬੈਸਨ ਪਾਈਏ ਦੇ ਮਹਾਂਵਾਕਾਂ ਅਨੁਸਾਰ ਜਿਹੜਾ ਅੱਜ ਇੱਕ ਵਿਸ਼ਾਲ ਖੂਨਦਾਨ ਕੈਂਪ ਹੈਗਾ ਸੰਤ ਬਾਬਾ ਟਹਿਲ ਦਾਸ ਜੀ ਦੇ ਡੇਰਾ ਵਿਖੇ, ਲਗਾਇਆ ਜਾ ਰਿਹਾ। ਸੋ ਇਹ ਕੈਂਪ ਜਿਹੜਾ ਆ ਸੰਤ ਆਤਮਾ ਦਾਸ ਜੀ ਦੀ ਅਗਵਾਈ ਵਿੱਚ ਅਪਰਾ ਵਿਖੇ ਲਗਾਇਆ ਗਿਆ। ਸੋ ਇਹਦੇ ਵਿੱਚ ਅੱਜ ਕਾਫੀ ਸਾਰੇ ਖੂਨਦਾਨੀ ਸਾਡੇ ਸਾਥੀ ਆ ਜਿਹੜੇ ਉਹਨਾਂ ਨੇ ਖੂਨਦਾਨ ਕੀਤਾ। ਔਰ ਖੂਨਦਾਨ ਇੱਕ ਮਹਾਦਾਨ ਹੈ, ਕਿਉਂਕਿ ਇਹਦਾ ਹਾਲੇ ਤੱਕ ਕੋਈ ਡੁਪਲੀਕੇਟ ਨਹੀਂ ਪਾਇਆ ਗਿਆ, ਕਿਉਂਕਿ ਖੂਨਦਾਨ ਦੇਣ ਦੇ ਨਾਲ ਕੀਮਤੀ ਜ਼ਿੰਦਗੀਆਂ ਨੂੰ ਬਚਾਇਆ ਜਾਂਦਾ ਹੈ। ਸੋ ਸਾਨੂੰ ਜਿਹੜਾ ਮੌਕਾ ਰੱਬ ਨੇ ਬਖਸ਼ਿਆ, ਉਹਦਾ ਜ਼ਰੂਰ ਫਾਇਦਾ ਲਿਆ ਜਾਵੇ। ਜਿਉਂਦੇ ਜੀ ਖੂਨਦਾਨ ਔਰ ਜਾਂਦੇ ਜਾਂਦੇ ਨੇਤਰਦਾਨ ਦੇ ਸੰਕਲਪ ਲਏ ਜਾਣ, ਤਾਂ ਕਿ ਮਾਨਵਤਾ ਭਲਾਈ ਦੇ ਖੇਤਰ ਦੇ ਵਿੱਚ ਅਸੀਂ ਵੀ ਆਪਣਾ ਬਣਦਾ ਯੋਗਦਾਨ ਪਾਈਏ। ਆਓ ਜਾਤਾਂ ਪਾਤਾਂ ਧਰਮਾਂ ਤੋਂ ਉੱਪਰ ਉੱਠ ਕੇ ਖੂਨਦਾਨ ਦਾ ਜਿਹੜਾ ਇੱਕ ਮਹਾਂਦਾਨ ਹੈ, ਉਹਦਾ ਫਾਇਦਾ ਲਿਆ ਜਾਵੇ ਔਰ ਜਾਗਰੂਕਤਾ ਫੈਲਾਈ ਜਾਵੇ। ਖੂਨਦਾਨ ਬਲੱਡ ਬੈਂਕ ਜਿਹੜੇ ਹੈਗੇ ਆ ਖੂਨ ਤੋਂ ਵਾਂਝੇ ਆ, ਖਾਲੀ ਆ। ਜੇ ਅਸੀਂ ਜਾ ਕੇ ਸਵੇ ਇਸ਼ਕ ਬਲੱਡ ਬੈਂਕਾਂ ਦੇ ਵਿੱਚ ਖੂਨਦਾਨ ਨਹੀਂ ਕਰਦੇ ਤਾਂ ਉਹਨਾਂ ਦੀਆਂ ਜ਼ਿੰਦਗੀਆਂ ਇਨਸਾਨਾਂ ਦੀਆਂ ਕਿਵੇਂ ਬਚ ਸਕਦੀਆਂ ਜਿਹੜੇ ਜਿਹੜੇ ਇਲਾਜ ਹਸਪੀਟਲਾਂ 'ਚ ਤੜਫਦੇ ਪਏ ਨੇ। ਸੋ ਆਓ ਇਸ ਮਿਸ਼ਨ ਨਾਲ ਜੁੜੀਏ, ਖੂਨਦਾਨ ਕਰੀਏ ਔਰ ਲੋਕਾਂ ਦੀਆਂ ਜ਼ਿੰਦਗੀਆਂ ਬਚਾਉਣ ਦੇ ਵਿੱਚ ਸਹਾਇਕ ਹੋਈਏ। ਔਰ ਮੈਂ ਦੁਬਾਰਾ ਤੋਂ ਜਿੰਨੇ ਵੀ ਇੱਥੇ ਖੂਨਦਾਨੀ ਸਾਥੀ ਆਏ ਨੇ, ਭੈਣਾਂ ਆਈਆਂ ਨੇ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਖੂਨਦਾਨ ਕੀਤਾ। ਗੁਰਾਇਆ ਬਲੱਡ ਸੇਵਾ ਦੀ ਸਮੁੱਚੀ ਟੀਮ ਵੱਲੋਂ ਧੰਨਵਾਦ ਕਰਦਾ ਔਰ ਅੰਗਦਾਨ ਦੇ ਮਿਸ਼ਨ ਨਾਲ ਜੁੜੀਏ, ਖੂਨਦਾਨ ਜਾਂਦੇ ਜਾਂਦੇ ਅੰਗਦਾਨ ਦਾ ਵੀ ਜਿਹੜਾ ਸੰਕਲਪ ਲਈਏ ਔਰ ਇਹ ਮਾਨਵਤਾ ਭਲਾਈ ਦੇ ਖੇਤਰ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਦਾਸ ਮਹਾਰਾਜ ਕੀ ਜੈ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ ਸਤਿਗੁਰੂ ਬਾਬਾ ਸਤਨਾਮ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸੰਤ ਬਾਬਾ ਟਹਿਲਦਾਸ ਮਹਾਰਾਜ ਕੀ ਜੈ। ਅੱਜ ਡੇਰਾ ਇੱਕ ਸੌ ਅੱਠ ਸੰਤ ਬਾਬਾ ਟਹਿਲਦਾਸ ਜੀ ਮਹਾਰਾਜ ਤੇ ਸੰਤ ਸੰਤਨਾਮ ਜੀ ਮਹਾਰਾਜ, ਜਿਨ੍ਹਾਂ ਦਾ ਅਠੱਤਰਵਾਂ ਸਾਲਾਨੀ ਸਾਲਾਨਾ ਵਾਰਸ਼ਿਕ ਸਮਾਗਮ ਦੇ ਸੰਬੰਧ ਵਿੱਚ ਗੁਰਾਇਆ ਬਲੱਡ ਸੇਵਾ ਦੇ ਸਹਿਯੋਗ ਨਾਲ ਚੌਥਾ ਖੂਨਦਾਨ ਕੈਂਪ ਲਵਾਇਆ ਜਾ ਰਿਹਾ ਹੈ, ਲਗਵਾਇਆ ਗਿਆ, ਜਿੱਥੇ ਅੱਜ ਦਾਨੀ ਸੱਜਣ ਔਰ ਸੰਗਤਾਂ ਔਰ ਗੁਰੂ ਘਰ ਦੇ ਟਰੱਸਟੀ ਮੈਂਬਰ ਸੰਤ ਮਹਾਂਪੁਰਸ਼ ਸੰਤ ਸਰਵਣਦਾਸ ਜੀ, ਸੰਤ ਬਾਬਾ ਆਤਮਦਾਸ ਜੀ ਮਹਾਰਾਜ ਅਤੇ ਹੋਰ ਵੀ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਜੋ ਮਹਾਂਪੁਰਸ਼ਾਂ ਦੀ ਵਾਰਸ਼ਿਕ ਸਮਾਗਮ ਤੇ ਇਹ ਮਤਲਬ ਲਾਇਆ ਜਾ ਰਿਹਾ ਹੈ, ਕਿਉਂਕਿ ਮਹਾਂਪੁਰਸ਼ ਜੋ ਦੁਨੀਆ ਦੇ ਉੱਤੇ ਦੁਨੀਆ ਦੇ ਉੱਤੇ ਉਸ ਅਕਾਲ ਪੁਰਖ ਦੇ ਭੇਜੇ ਹੋਏ ਆਉਂਦੇ ਹਨ, ਦੁਨੀਆ ਨੂੰ ਉਸ ਅਕਾਲ ਪੁਰਖ ਦਾ ਸੁਨੇਹਾ ਦਿੰਦੇ ਹਨ ਔਰ ਪੂਰੀ ਕਾਇਨਾਤ ਨੂੰ ਸਤਿਗੁਰੂ ਜੀ ਆਪਣੇ ਚਰਨਾਂ ਦੇ ਚਰਨਾਂ ਨਾਲ ਜੋੜਦੇ ਹਨ। ਔਰ ਸੰਤ ਬਾਬਾ ਟਹਿਲਨਾਥ ਜੀ ਮਹਾਰਾਜ, ਜਿਨ੍ਹਾਂ ਨੇ ਦੁਨੀਆ ਦੇ ਉੱਤੇ ਆ ਕੇ ਬਹੁਤ ਪਰਉਪਕਾਰ ਕੀਤੇ ਔਰ ਗੁਰੂ ਉਹਨਾਂ ਪਿੰਡਾਂ ਦੇ ਵਿੱਚ ਅੱਜ ਦਾ ਲੋਕ ਜਿਹੜੇ ਆਪਣੇ ਸੰਤ ਮਹਾਂਪੁਰਸ਼ ਡੇਰੇ ਬਣਾਉਂਦੇ ਆ, ਔਰ ਉਹਨਾਂ ਨੇ ਵੱਖ-ਵੱਖ ਪਿੰਡਾਂ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦਾ ਐਡਾ ਪ੍ਰਚਾਰ ਪ੍ਰਸਾਰ ਕੀਤਾ ਔਰ ਵੱਖ-ਵੱਖ ਪਿੰਡਾਂ ਦੇ ਵਿੱਚ ਉਹਨਾਂ ਨੇ ਗੁਰੂ ਘਰ ਬਣਾਏ ਔਰ ਸੰਗਤ ਦੇ ਸਪੁਰਦ ਕੀਤੇ। ਇਹੋ ਜਿਹੇ ਮਹਾਂਪੁਰਸ਼ਾਂ ਦਾ ਦੁਨੀਆ ਦੇ ਉੱਤੇ ਆਉਣਾ ਹੀ ਧੰਨਤਾ ਯੋਗ ਹੁੰਦਾ ਹੈ। ਔਰ ਅੱਜ ਮਹਾਂਪੁਰਸ਼ਾਂ ਨੇ ਡੇਰਿਆਂ ਵਿਖੇ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਜੀਵਤ ਪੇਖੈ ਜਿਨੀ ਹਰ ਹਰ ਧਿਆਇਆ, ਸਾਧ ਸੰਗ ਹਰ ਦਰਸ਼ਨ ਪਾਇਆ। ਉਹ ਮਹਾਂਪੁਰਸ਼ ਹਮੇਸ਼ਾ ਜਿਉਂਦੇ ਦੇਖੇ ਜਾਂਦੇ ਹਨ, ਜਿਨ੍ਹਾਂ ਨੇ ਦੁਨੀਆ ਦੇ ਉੱਤੇ ਆ ਕੇ ਸਵਾਸ ਸਵਾਸ ਨਾਮ ਜਪਿਆ ਤੇ ਸਾਧ ਸੰਗਤ ਨੂੰ ਨਾਮ ਦੇ ਨਾਲ ਜੋੜਿਆ।
ਔਰ ਇਹ ਜੋ ਐਡਾ ਵੱਡਾ ਮਹਾਨ ਕਾਰਜ ਕਰ ਰਹੇ ਹਨ ਖੂਨਦਾਨ ਕੈਂਪ, ਇਹ ਜਿਹੜਾ ਖੂਨਦਾਨ ਕੈਂਪ ਬਹੁਤ ਹੀ ਬਹੁਤ ਹੀ ਇਹ ਮਹਾਦਾਨ ਕੈਂਪ ਹੈ। ਇਸ ਖੂਨਦਾਨ ਕੈਂਪ ਦੇ ਵਿੱਚ ਬਲੱਡ ਹੋਰ ਬਲੱਡ ਜਿਹੜਾ ਆ, ਇਹ ਆਪਾਂ ਇਨਸਾਨ ਹੀ ਇਨਸਾਨ ਦੀ ਮਦਦ ਕਰ ਸਕਦਾ ਹੈ, ਔਰ ਇਹ ਕਿਸੇ ਫੈਕਟਰੀ ਦੇ ਵਿੱਚੋਂ ਜਾਂ ਕਿਸੇ ਦਰਖਤਾਂ ਦੇ ਵਿੱਚੋਂ ਕਿਤੇ ਨਹੀਂ ਮਿਲਦਾ। ਜੋ ਕਿਸੇ ਦੀ ਲੋੜਵੰਦ ਦੀ ਇਹ ਸੇਵਾ ਪੂਰੀ ਹੋ ਜਾਂਦੀ, ਉਹਨਾਂ ਦੀ ਲੋੜ ਪੂਰੀ ਹੋ ਜਾਂਦੀ ਆ। ਇਹ ਕਰਕੇ ਸਾਨੂੰ ਇਹੋ ਜਿਹੇ ਵੀ ਖੂਨਦਾਨ ਕੈਂਪ ਲਾਉਣੇ ਚਾਹੀਦੇ ਆ, ਇਹੋ ਜਿਹੇ ਲੰਗਰ ਆ ਜਿਹੜੇ ਖੂਨ ਦੇ ਵੀ ਲਾਉਣੇ ਚਾਹੀਦੇ ਆ, ਜਿੱਥੇ ਸੰਗਤਾਂ ਮਹਾਂਪੁਰਸ਼ਾਂ ਨੂੰ ਨਤਮਸਤਕ ਹੋਣ ਆਈਆਂ ਔਰ ਆਪਣੇ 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 ਹੋਸ਼ ਹਵਾਸ ਦੇ ਨਾਲ ਇਹ ਗੁਰੂ ਘਰ ਦੇ ਵਿੱਚ ਖੂਨਦਾਨ ਕੈਂਪ ਕਰ ਖੂਨਦਾਨ ਕਰ ਰਹੇ ਆ। ਮੈਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਖੂਨ ਕੈਂਪ ਦੇ ਰਾਹੀਂ ਮਤਲਬ ਸਾਰੇ ਦਾ ਦਾਨ ਕਰਿਆ ਕਰੋ, ਜਾਂ ਜੋ ਕਿਸੇ ਦੂਸਰੇ ਦੀ, ਕਿਸੇ ਭੈਣ ਦਾ ਭਰਾ ਜਾਂ ਕਿਸੇ ਮਾ ਮਾਤਾ ਦਾ ਬੇਟਾ ਉਹ ਬਚ ਸਕੇ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ ਦਾਸ ਮਹਾਰਾਜ ਕੀ, ਜੋ ਬੋਲੇ ਸੋ ਨਿਰਭੈ ਸਤ ਬਾਬਾ ਸਤਨਾਮ ਦਾਸ ਮਹਾਰਾਜ ਕੀ, ਜੋ ਬੋਲੇ ਸੋ ਨਿਰਭੈ ਸਤਿਗੁਰੂ ਬਾਬਾ ਟਹਿਲ ਦਾਸ ਮਹਾਰਾਜ ਕੀ। ਜੈ ਗੁਰਦੇਵ, ਧੰਨ ਗੁਰਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਾਓ ਰਤ ਦਾ ਸੇਵਾ ਏ ਮਹਾਨ, ਸੁਨੇਹਾ ਏ ਹੋ ਸੱਚ ਦਾ ਬੁਝਦੇ ਚਿਰਾਗ। ਕਰਦੇ ਜੋ ਖੂਨ ਦਾਨ ਹੁੰਦੇ ਮਹਾਨੇ, ਮੌਤ ਦੇ ਮੂੰਹ ਚੋਂ ਬਚਾਉਂਦੇ ਕਈ ਜਾਨੇ। ਕਰਦੇ ਜੋ ਖੂਨ ਦਾਨ ਹੁੰਦੇ ਮਹਾਨੇ, ਮੌਤ ਦੇ ਮੂੰਹ ਚੋਂ ਬਚਾਉਂਦੇ ਕਈ ਜਾਨੇ। ਮਿਲੇ ਨਾ ਸਵਾਸ ਕੋਈ, ਮਿਲੇ ਨਾ ਸਵਾਸ ਕੋਈ ਏ ਲੱਖ ਦਾ, ਬੁਝਦੇ ਚਿਰਾਗ ਵਿੱਚ ਤੇਲ ਪਾਓ ਰਤ ਦਾ। ਬੁਝਦੇ ਚਿਰਾਗ ਵਿੱਚ ਤੇਲ ਪਾਓ ਰਤ ਦਾ, ਸੇਵਾ ਏ ਮਹਾਨ, ਸੁਨੇਹਾ ਏ ਹੋ ਸੱਚ ਦਾ। ਖੂਨ ਦੇਣ ਨਾਲ ਕਦੇ ਘਟਦਾ ਨੀ ਖੂਨ, ਧਰਤੀ ਦੇ ਉੱਤੇ ਮਨੁੱਖੀ ਹੋ ਜਾਨ ਨੇ।
ਖੂਨ ਦੇਣ ਨਾਲ ਕਦੇ ਘਟਦਾ ਨੀ ਖੂਨੇ, ਧਰਤੀ ਤੇ ਉੱਤੇ ਮਨੁੱਖੀ ਇਹੋ ਜਾਨ ਨੇ। ਪਰ ਉਪਕਾਰੀ, ਪਰ ਉਪਕਾਰੀ, ਸਬਕ ਰਹੇ ਰਟਦਾ, ਬੁਝਦੇ ਚਿਰਾਗ ਵਿੱਚ ਤੇਲ ਪਾਓ ਰਤ ਦਾ, ਬੁਝਦੇ ਚਿਰਾਗ ਵਿੱਚ। ਦੁਨੀਆ ਤੋਂ ਤੁਰ ਜਾਣਾ ਸਭ ਵਾਰੋ ਵਾਰੀਏ, ਯਾਦ ਰਹੂ ਤੇਰਾ ਕੰਮ ਪਰ ਉਪਕਾਰੀਏ। ਦੁਨੀਆ ਤੋਂ ਤੁਰ ਜਾਣਾ ਸਭ ਵਾਰੋ ਵਾਰੀਏ, ਯਾਦ ਰਹੂ ਤੇਰਾ ਕੰਮ ਪਰ ਉਪਕਾਰੀਏ। ਤੁਰ ਜਾਣਾ ਆਤਮ ਬੰਦਾ, ਤੁਰ ਜਾਣਾ ਆਤਮ ਬੰਦਾ ਰਹੂ ਹੱਸਦਾ, ਬੁਝਦੇ ਚਰਾਗ ਵਿੱਚ ਤੇਲ ਪਾਓ ਰਤ ਦਾ, ਉਹ ਬੁਝਦੇ ਚਿਰਾਗ ਵਿੱਚ ਤੇਲ ਪਾਓ ਰਤ ਦਾ, ਬੁਝਦੇ ਚਿਰਾਗ ਵਿੱਚ ਤੇਲ ਪਾਓ ਰਤ ਦਾ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।